ਇਹ ਕਿਤਾਬ ਇੱਕ ਆਤਮਾ ਨੇ ਲਿਖਾਈ। ਆਤਮਾ ਵੀ ਉਸ ਮਨੁੱਖ ਦੀ ਸੀ ਜਿਸ ਦੀ ਬਹੁਤ ਪ੍ਰਸਿੱਧੀ ਸੀ ਸਾਰੇ ਸੰਸਾਰ ਅਤੇ ਅਮਰੀਕਾ ਦੇ ਵਿੱਚ। ਇਸ ਕਿਤਾਬ ਦੀ ਗੱਲ ਕਰਨੀ ਅਤ ਜ਼ਰੂਰੀ ਤਾਂ ਹੋ ਜਾਂਦੀ ਹੈ ਕਿ ਉਸ ਆਤਮਾ ਨੇ ਮਰਨ ਤੋਂ ਬਾਅਦ ਦੇ ਜਿਹੜੇ ਆਪਣੇ ਐਕਸਪੀਰੀਅੰਸ ਦੱਸੇ, ਉਹ ਬਹੁਤਾਤ ਵਿੱਚ ਹੂਬਹੂ ਗੁਰੂ ਬਖਸ਼ਿਸ਼ ਗੁਰਬਾਣੀ ਦੇ ਨਾਲ ਬਿਲਕੁਲ ਮੇਲ ਖਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਤਮਾ ਵੱਲੋਂ ਇਹ ਕਿਤਾਬ ਲਿਖਾਈ ਗਈ ਸੀ ਅਤੇ ਇਹ ਆਤਮਾ ਅਮਰੀਕਾ ਦੇ ਇੱਕ ਪ੍ਰਸਿੱਧ ਨਾਮਵਰ, ਜਿਨ੍ਹਾਂ ਦਾ ਨਾਮ ਕੇਵਲ ਅਮਰੀਕਾ ਦੇ ਵਿੱਚ ਹੀ ਨਹੀਂ, ਦੁਨੀਆ ਦੇ ਵਿੱਚ ਵੀ ਪ੍ਰਸਿੱਧ ਸੀ, ਆਰਥਰ ਫੋਰਡ ਮਾਨਸਿਕ ਮਾਧਿਅਮ ਅਤੇ ਅਧਿਆਤਮਕ ਵਿਦਵਾਨ ਸਨ ਅਤੇ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਬਹੁਤ ਉੱਘੀਆਂ ਪ੍ਰਾਪਤੀਆਂ ਕੀਤੀਆਂ ਸਨ। ਅਤੇ ਇਹ ਆਰਥਰ ਫੋਰਡ ਉੱਨੀ ਸੌ ਚੌਦਾਂ ਤੋਂ ਅਠਾਰਾਂ ਦੇ ਵਿੱਚ ਅਮਰੀਕਾ ਦੀ ਆਰਮੀ ਦੇ ਵਿੱਚ ਲੈਫਟੀਨੈਂਟ ਆਫੀਸਰ ਵਜੋਂ ਅਹੁਦਾ ਸੰਭਾਲ ਕੇ ਫਸਟ ਵਰਲਡ ਵਾਰ ਵਿੱਚ ਆਪਣੀ ਸ਼ਮੂਲੀਅਤ ਪੇਸ਼ ਕਰਦਾ ਹੈ। ਇਸ ਤੋਂ ਬਾਅਦ ਪਾਦਰੀ ਵਜੋਂ ਸੇਵਾ ਨਿਭਾਉਂਦਾ ਹੈ ਅਤੇ ਨਾਲ ਹੀ ਨਾਲ ਇਸ ਆਰਥਰ ਫੋਰਡ ਨੂੰ ਮੈਡੀਟੇਸ਼ਨ ਭਾਵ ਸਿਮਰਨ ਦੀ ਵੀ ਹੌਬੀ ਹੈ। ਆਪਣੇ ਜੀਵਨ ਕਾਲ ਦੇ ਵਿੱਚ ਕਾਫੀ ਉੱਚੇ ਸਤਰ ਤੇ ਇਸ ਮਨੁੱਖ ਵੱਲੋਂ ਦੱਸੀਆਂ ਗੱਲਾਂ ਸਟੀਕ ਤੇ ਠੀਕ ਸਿੱਧ ਹੋਈਆਂ। ਪਰਮਾਤਮਾ ਵੱਲੋਂ ਹੀ ਆਪ ਜੀ ਨੂੰ ਇੱਕ ਪਾਵਰ ਮਿਲੀ ਹੋਈ ਸੀ ਕਿ ਜਿਹੜੇ ਫੁਰਨੇ ਜਾਂ ਸੁਪਨੇ ਆਰਥਰ ਦੱਸਦਾ ਸੀ, ਤਕਰੀਬਨ ਤਕਰੀਬਨ ਉਹ ਕਾਫੀ ਸਟੀਕ ਤੇ ਠੀਕ ਉਤਰ ਆਉਂਦੇ ਸਨ। ਇਸ ਗੁਣ ਕਰਕੇ ਅਮਰੀਕਾ ਵਿੱਚ ਆਰਥਰ ਫੋਰਡ ਦੀ ਚਰਚਾ ਵੀ ਬਹੁਤ ਹੋਣੀ ਸ਼ੁਰੂ ਹੋ ਗਈ ਤੇ ਇਸ ਚਰਚਾ ਨੂੰ ਮੁੱਖ ਰੱਖ ਕੇ ਕਈ ਬੜੇ ਵੱਡੇ ਵਿਦਵਾਨ, ਡਾਕਟਰ, ਸਕਾਲਰ, ਰਿਸਰਚ ਸਕਾਲਰ ਆਪ ਦੇ ਉੱਤੇ ਕਈ ਤਰੀਕਿਆਂ ਦੇ ਟੈਸਟ ਕਰਦੇ ਤੇ ਇਹਨਾਂ ਟੈਸਟਾਂ ਤੋਂ ਸਾਫ਼-ਸਾਫ਼ ਆਰਥਰ ਫੋਰਡ ਸਹੀ ਸਿੱਧ ਹੁੰਦੇ। ਜਿੱਥੇ ਆਰਥਰ ਫੋਰਡ ਅਧਿਆਤਮਕਤਾ ਦੀ ਗੱਲ ਕਰਦੇ, ਇਹੀ ਆਰਥਰ ਫੋਰਡ ਨੇ ਤਕਰੀਬਨ ਛੇ ਪੈਰਾਨੋਰਮਲ ਬਹੁਤ ਉੱਘੀਆਂ ਕਿਤਾਬਾਂ ਲਿਖੀਆਂ ਹਨ, ਜਿਨ੍ਹਾਂ ਦਾ ਚਰਚਾ ਰਾਹੇ ਬਗਾਏ ਅਮਰੀਕਾ ਅਤੇ ਦੁਨੀਆ ਦੇ ਵਿੱਚ ਚੱਲਦਾ ਰਹਿੰਦਾ ਹੈ। ਤਕਰੀਬਨ ਪਝੱਤਰ ਸਾਲ ਦੀ ਆਯੂ ਵਿੱਚ ਆਰਥਰ ਪਰਲੋਕ ਸਿਧਾਰ ਜਾਂਦੇ ਹਨ ਅਤੇ ਉਸ ਉਪਰੰਤ ਉਹ ਰੂਥ ਮੌਂਟਗੋਮਰੀ ਦੇ ਖਿਆਲਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਤੇ ਸੁਪਨਿਆਂ ਵਿੱਚ ਆਣ ਕੇ ਉਹਨਾਂ ਨੂੰ ਪ੍ਰੇਰਿਤ ਕਰਦੇ ਹਨ। ਉਸ ਦੀਆਂ ਦੱਸੀਆਂ ਗੱਲਾਂ ਤੇ ਉਹ ਕਿਤਾਬ ਲਿਖੇ।
ਇੱਥੇ ਇਹ ਵੀ ਵਰਣਨਯੋਗ ਹੈ, ਰੂਥ ਮੌਂਟਗੋਮਰੀ ਇੱਕ ਉੱਘੀ ਲਿਖਾਰੀ ਹੈ ਅਮਰੀਕਾ ਦੀ ਤੇ ਤਕਰੀਬਨ ਬਾਰਾਂ ਦੇ ਕਰੀਬ ਕਿਤਾਬਾਂ ਆਪ ਨੇ ਲਿਖੀਆਂ ਨੇ ਅਤੇ ਆਪ ਦੀਆਂ ਕਿਤਾਬਾਂ ਨੂੰ ਸਭ ਤੋਂ ਜ਼ਿਆਦਾ ਵਿਕਣ ਵਾਲੀਆਂ ਕਿਤਾਬਾਂ ਦੇ ਵਿੱਚ ਸ਼੍ਰੇਅ ਪ੍ਰਾਪਤ ਹੋਇਆ ਹੈ। ਆਰਥਰ ਦਾ ਰੂਥ ਨੂੰ ਚੁਣਨ ਦਾ ਕਾਰਨ ਇਹ ਸੀ ਕਿ ਰੂਥ ਦਾ ਵੀ ਸਬਜੈਕਟ ਪੈਰਾਨੋਰਮਲ ਕਿਤਾਬਾਂ ਦੇ ਵਿਸ਼ਿਆਂ ਦੇ ਪਕੜ ਬਹੁਤ ਜ਼ਿਆਦਾ ਸੀ ਅਤੇ ਰੂਥ ਦੇ ਜਿਹੜੇ ਪਿਤਾ ਸਨ ਉਹ ਆਰਥਰ ਦੇ ਬਹੁਤ ਕਰੀਬੀ ਦੋਸਤ ਸਨ ਤੇ ਰੂਥ ਨੇ ਵੀ ਤਕਰੀਬਨ ਬਾਰਾਂ ਕੁ ਸਾਲ ਆਰਥਰ ਦੀ ਸੰਗਤ ਮਾਣੀ ਸੀ। ਸੁਪਨੇ ਦੇ ਵਿੱਚ ਆਣ ਕੇ ਰੂਥ ਨੂੰ ਪ੍ਰੇਰਿਤ ਕਰਦਾ ਹੈ ਆਰਥਰ ਕਿ ਮੈਂ ਇੱਕ ਕਿਤਾਬ ਲਿਖਾਉਣੀ ਚਾਹੁੰਦਾ ਹਾਂ ਤਾਂ ਕਿ ਮੌਤ ਤੋਂ ਬਾਅਦ ਕੀ ਤੇ ਕਿੱਦਾਂ ਹੁੰਦਾ, ਕਿਸ ਤਰ੍ਹਾਂ ਰੂਹਾਂ ਦਾ ਨਿਬੇੜਾ ਹੁੰਦਾ ਤੇ ਕਿਹੜੀਆਂ-ਕਿਹੜੀਆਂ ਗੱਲਾਂ ਸਾਨੂੰ ਮਰਨ ਤੋਂ ਬਾਅਦ ਪਰੇਸ਼ਾਨ ਕਰਦੀਆਂ ਨੇ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਉਹ ਸਹਾਈ ਹੁੰਦੀਆਂ ਨੇ, ਤਾਂ ਕਿ ਇਸ ਕਿਤਾਬ ਨੂੰ ਲਿਖ ਕੇ ਮੈਂ ਇੱਕ ਸੇਵਾ ਦਾ ਕੰਮ ਕਰ ਸਕਾਂ ਤੇ ਲੋਕਾਈ ਤੱਕ ਇਹ ਮੈਂ ਸੇਵਾ ਪਹੁੰਚਾ ਸਕਾਂ। ਮਨੁੱਖਤਾ ਇਸ ਚੀਜ਼ ਨੂੰ ਪੜ੍ਹ ਕੇ ਸਮਝ ਕੇ ਮੌਤ ਤੋਂ ਬਾਅਦ ਦਾ ਲਾਹਾ ਲੈਣ ਤੇ ਪਰੇਸ਼ਾਨੀ ਦੇ ਵਿੱਚ ਨਾ ਪੈਣ, ਇਸ ਕਰਕੇ ਮੈਂ ਸਾਰਿਆਂ ਦੀ ਹੈਲਪ ਕਰਨੀ ਚਾਹੁੰਦਾ। ਇਸ ਚੀਜ਼ ਨੂੰ ਮੁੱਖ ਰੱਖ ਕੇ ਇਹ ਕਿਤਾਬ ਲਿਖੀ ਗਈ। ਬਹੁਤ ਵਿਵਾਦਤ ਤੇ ਚਰਚਿਤ ਕਿਤਾਬ ਸੀ। ਕਿਤਾਬ ਦਾ ਨਾਂ ਸੀ ਦਾ ਵਰਲਡ ਬਿਯੋਂਡ। ਇਸ ਕਿਤਾਬ ਦੇ ਵਿੱਚ ਆਪਣੇ ਸਾਰੇ ਐਕਸਪੀਰੀਅੰਸ ਦੱਸਦਾ, ਉਸ ਲੋਕ ਦੇ ਵਿੱਚ ਕੀ ਹੋ ਰਿਹਾ ਉਸ ਬਾਰੇ ਦੱਸਦਾ। ਆਰਥਰ ਇੰਨਾ ਇਮਾਨਦਾਰ ਮਨੁੱਖ ਹੈ, ਜਦੋਂ ਅਸੀਂ ਇਹ ਕਿਤਾਬ ਨੂੰ ਪੜ੍ਹਦੇ ਹਾਂ ਤੇ ਉਹਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਕਿ ਭਾਵੇਂ ਉਸ ਦਾ ਆਪਣਾ ਨਿੱਜੀ ਧਰਮ ਜਿਹੜਾ ਉਹ ਈਸਾਈਅਤ ਹੈ, ਪਰ ਫਿਰ ਵੀ ਉਹ ਇੰਨੀ ਇਮਾਨਦਾਰੀ ਨਾਲ ਗੱਲਾਂ ਦੱਸਦਾ ਕਿ ਉਹ ਗੱਲਾਂ ਦੇ ਵਿੱਚ ਭਾਵੇਂ ਕਿ ਕੁਛ ਕੁ ਧਰਮ ਉਹਨਾਂ ਗੱਲਾਂ ਨੂੰ ਮਾਨਤਾ ਭਾਵੇਂ ਨਾ ਦਿੰਦੇ ਹੋਣ, ਪਰ ਫਿਰ ਵੀ ਉਹ ਉਸ ਗੱਲਾਂ ਨੂੰ ਕਿਤਾਬ ਦੇ ਵਿੱਚ ਸਪਸ਼ਟ ਕਰਦਾ। ਉਦਾਹਰਨ ਦੇ ਵਜੋਂ ਬਾਰ-ਬਾਰ ਦੇ ਜਨਮ ਅਤੇ ਮੌਤ ਦੀ ਗੱਲ ਕਰਦਾ, ਉਹ ਚੰਗੇ ਮਾੜੇ ਕਰਮਾਂ ਦੀ ਗੱਲ ਕਰਦਾ, ਉੱਥੇ ਕਰਮਾਂ ਦੇ ਆਧਾਰ ਤੇ ਨਿਬੇੜੇ ਦੀ ਗੱਲ ਕਰਦਾ, ਕਰਮ ਸਿਧਾਂਤ ਦੀ ਗੱਲ ਕਰਦਾ ਅਤੇ ਨਾਲ ਹੀ ਉਹ ਇਹ ਦੱਸਦਾ ਕਿ ਇੱਥੇ ਸ਼ੈਤਾਨ ਨਾਂ ਦੀ ਕੋਈ ਵੀ ਚੀਜ਼ ਨਹੀਂ ਹੈਗੀ। ਹਾਂ, ਸ਼ੈਤਾਨ ਜੇ ਹੈ ਸਾਡੇ ਵੱਲੋਂ ਕੀਤੇ ਮਾੜੇ ਕੰਮ ਤੇ ਕਰਮ, ਇਹਨਾਂ ਤੋਂ ਬਚੋ। ਸੋ ਇੰਨੀ ਪਾਰਦਰਸ਼ਤਾ ਨਾਲ ਜਦੋਂ ਗੱਲ ਕਰਦਾ ਤੇ ਹੈਰਾਨ ਕਰਨ ਵਾਲੀ ਗੱਲ ਜਿਹੜੀ ਉਹ ਗੱਲ ਦੱਸਦਾ ਆਪਣੇ ਬਾਰੇ, ਉਹ ਦੱਸਦਾ ਕਿ ਇਸ ਵੇਲੇ ਅਸੀਂ ਟੈਂਪਲ ਆਫ ਵਿਜ਼ਡਮ ਦੀ ਅਵਸਥਾ ਦੇ ਵਿੱਚ ਹਾਂ।
ਤੇ ਜਦੋਂ ਅਸੀਂ ਇਸ ਸਾਰੇ ਅਧਿਆਏ ਨੂੰ ਪੜ੍ਹਦੇ ਹਾਂ ਤੇ ਅਸੀਂ ਵਾਰੇ-ਵਾਰੇ ਜਾਂਦੇ ਹਾਂ ਗੁਰੂ ਪਾਤਸ਼ਾਹ ਤੋਂ। ਇਸ ਵੀਡੀਓ ਦਾ ਬਣਾਉਣ ਦਾ ਕਾਰਨ ਵੀ ਇਹ ਸੀ ਕਿ ਜੋ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸਤਿਗੁਰ ਕੀ ਬਾਣੀ ਸਤ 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 ਕਰ ਜਾਣੋ ਗੁਰਸਿੱਖੋ। ਇਸ ਬਚਨ ਅਨੁਸਾਰ ਜਦੋਂ ਅਸੀਂ ਇਹ ਸਾਰੇ ਪਾਠ ਨੂੰ ਪੜ੍ਹਦੇ ਹਾਂ, ਅਸੀਂ ਟੈਂਪਲ ਆਫ ਵਿਜ਼ਡਮ ਨੂੰ, ਉਸ ਦਾ ਅਰਥ ਬਣਦਾ ਹੈ ਗਿਆਨ ਦਾ ਮੰਦਰ। ਤੇ ਜਦੋਂ ਅਸੀਂ ਇਹਨੂੰ ਪੜ੍ਹਦੇ ਹਾਂ ਤੇ ਇਹਦਾ ਹੂਬਹੂ ਜਿਹੜੀ ਗੱਲ ਗੁਰੂ ਪਾਤਸ਼ਾਹ ਜੀ ਜਪਜੀ ਸਾਹਿਬ ਦੇ ਵਿੱਚ Gian khand ਦੀ ਪੌੜੀ ਦੀ ਅਵਸਥਾ ਬਿਆਨ ਕਰਦੇ ਹਨ, ਉਹਦੇ ਨਾਲ ਕਾਫੀ ਮਿਲਦੀ ਜੁਲਦੀ ਹੈ। ਸੋ ਇਸ ਕਰਕੇ ਹੋਰ ਗੱਲਾਂ ਵੀ ਜਿਹੜੀਆਂ ਆਰਥਰ ਦੁਆਰਾ ਰੂਥ ਨੂੰ ਦੱਸੀਆਂ ਜਾਂਦੀਆਂ ਹਨ, ਰੂਥ ਦੇ ਸਰੀਰ ਕੋ ਜਦੋਂ ਬੇਹੋਸ਼ੀ ਦਾ ਆਲਮ ਹੁੰਦਾ ਹੈ ਤੇ ਆਰਥਰ ਉਹਨੂੰ ਕਹਿੰਦਾ ਕਿ ਤੂੰ ਸਿਰਫ ਟਾਈਪਰਾਈਟਰ ਤੇ ਬੈਠਣਾ ਹੈ, ਕਿ ਜੋ ਕੁਝ ਵੀ ਹੈ ਉਹ ਮੈਂ ਆਪ ਹੀ ਲਿਖਵਾ ਲਵਾਂਗਾ। ਇਸ ਤਰੀਕੇ ਨਾਲ ਇਹ ਕਿਤਾਬ ਸਾਰੀ ਹੋਂਦ ਵਿੱਚ ਆਉਂਦੀ ਹੈ। ਕਿਤਾਬ ਦੇ ਹੋਣ ਤੋਂ ਬਾਅਦ ਇੱਕ ਤਹਿਲਕਾ ਮਚ ਜਾਂਦਾ ਹੈ, ਕਿਉਂਕਿ ਕੁਝ ਆਪਾ ਵਿਰੋਧੀ ਗੱਲਾਂ ਉਹਨਾਂ ਦੇ ਧਰਮ ਅਨੁਸਾਰ ਵੀ ਸਨ। ਇਸ ਕਿਤਾਬ ਤੇ ਕਾਫੀ ਤਫਤੀਸ਼ ਹੁੰਦੀ ਹੈ ਤੇ ਨਾਲ ਹੀ ਰੂਥ ਦੇ ਉੱਤੇ ਵੀ ਇੱਕ ਕਮੇਟੀ ਬਿਠਾਈ ਜਾਂਦੀ ਹੈ ਇੰਟੈਲੀਜੈਂਸੀ ਦੀ, ਕਿ ਕਿਤੇ ਇਸ ਨੇ ਇਹ ਕਿਤਾਬ ਆਪ ਲਿਖ ਕੇ ਪਬਲਿਕਸਿਟੀ ਸਟੰਟ ਵਾਸਤੇ, ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਇਹ ਚੀਜ਼ ਤਾਂ ਨਹੀਂ ਕਰ ਰਹੀ। ਤੇ ਹੈਰਾਨੀ ਦੀ ਹੱਦ ਮੁੱਕ ਜਾਂਦੀ ਹੈ ਜਦੋਂ ਇਸ ਸਾਰੀ ਇੰਟੈਲੀਜੈਂਸੀ ਦੀ ਕਮੇਟੀ ਦੇ ਅੱਗੇ ਸਾਰੇ ਸਬੂਤ ਰੂਥ ਰੱਖਦੀ ਹੈ। ਇਸ ਤਰ੍ਹਾਂ ਸਿੱਧ ਹੁੰਦਾ ਕਿ ਇਹ ਕਿਤਾਬ ਜਿਹੜੀ ਆ ਇੱਕ ਆਤਮਾ ਨੇ ਰੂਹਾਨੀ ਤਰੀਕੇ ਨਾਲ ਲਿਖਾਈ ਹੁੰਦੀ ਹੈ। ਪਰ ਫਿਰ ਵੀ ਕਮੇਟੀ ਨੂੰ ਕੋਈ ਸਬੂਤ ਚਾਹੀਦਾ ਸੀ। ਕੱਲੀਆਂ ਗੱਲਾਂ ਦੇ ਨਾਲ ਜਾਂ ਦਲੀਲਾਂ ਦੇ ਨਾਲ ਗੱਲ ਨਹੀਂ ਸੀ ਬਣਦੀ। ਸੋ ਉਸ ਵੇਲੇ ਕਮੇਟੀ ਰੂਥ ਨੂੰ ਇਹ ਗੱਲ ਕਹਿੰਦੀ ਹੈ ਕਿ ਜੇ ਤੇਰੇ ਕੋ ਆਰਥਰ ਦੀ ਆਤਮਾ ਲਿਖਾਉਂਦੀ ਹੈ ਇਹ ਕਿਤਾਬ, ਤੇ ਫਿਰ ਆਰਥਰ ਨੂੰ ਇਹ ਗੱਲ ਕਹਿ ਕਿ ਸਾਨੂੰ ਕੋਈ ਸਟੀਕ ਸਬੂਤ ਚਾਹੀਦਾ, ਪ੍ਰੂਫ ਚਾਹੀਦਾ। ਅੰਦਰੂਨੀ ਤੌਰ ਤੇ ਮੂਰਛਾ ਹਾਲਤ ਦੇ ਵਿੱਚ ਰੂਥ ਦੀ ਫੋਰਡ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਇਹ ਗੱਲ ਦੱਸਦੀ ਹੈ। ਆਰਥਰ ਫੋਰਡ ਜਿਹੜਾ ਰੂਥ ਨੂੰ ਆਪਣੀ ਬੱਚੀ ਵਾਂਗੂ ਪਿਆਰ ਕਰਦਾ ਸੀ, ਬਹੁਤ ਸਨੇਹ ਤੇ ਪਿਆਰ ਦੇ ਨਾਲ ਇਹ ਗੱਲ ਕਹਿੰਦਾ ਕਹਿੰਦਾ ਰੂਥ ਤੂੰ ਉਹਨਾਂ ਨਾਲ ਗੱਲ ਕਰਕੇ ਵਾਈਟ ਹਾਊਸ ਦੇ ਵਿੱਚ ਇੱਕ ਸੈਮੀਨਾਰ ਦਾ ਆਯੋਜਨ ਕਰਵਾ, ਉਸ ਸੈਮੀਨਾਰ ਦੇ ਵਿੱਚ ਤੇਰਾ ਉਹ ਲੈਕਚਰ ਰੱਖ ਲੈਣ ਤੇ ਨਾਲ ਹੀ ਉੱਥੇ ਉਹਨਾਂ ਨੂੰ ਅਸੀਂ ਕੋਈ ਸਬੂਤ ਵੀ ਜ਼ਰੂਰ ਦੇ ਦੇਵਾਂਗੇ। ਇਸ ਤਰ੍ਹਾਂ ਹੀ ਹੁੰਦਾ, ਕਮੇਟੀ ਨਾਲ ਗੱਲ ਹੁੰਦੀ ਤੇ ਗੁਰਮੁਖੋ ਵਾਈਟ ਹਾਊਸ ਦੇ ਵਿੱਚ, ਮੈਂ ਇਹ ਬੇਨਤੀ ਤਾਂ ਕਰ ਰਿਹਾ ਕਿ ਕਈ ਵਾਰ ਲੱਗਦਾ ਕਿ ਅਸੀਂ ਇਸ ਤਰ੍ਹਾਂ ਹੀ ਗੱਲਾਂ ਕਰ ਰਹੇ ਹਾਂ, ਪਰ ਇਸ ਉੱਚੇ ਪੱਧਰ ਦੇ ਉੱਤੇ ਅਮਰੀਕਾ ਦੇ ਵਿੱਚ ਇਹ ਗੱਲ ਫੈਲ ਗਈ ਸੀ ਤੇ ਚੱਲੀ ਸੀ ਤੇ ਇਸ ਦਾ ਨਿਪਟਾਰਾ ਕਰਨਾ ਬਹੁਤ ਜ਼ਰੂਰੀ ਸੀ। ਇਸ ਤਰ੍ਹਾਂ ਹੀ ਹੁੰਦਾ, ਸੈਮੀਨਾਰ ਰੱਖਿਆ ਜਾਂਦਾ, ਸੈਮੀਨਾਰ ਹਾਲ ਖਚਾ ਖਚ ਭਰਿਆ ਹੁੰਦਾ ਤੇ ਰੂਥ ਨੂੰ ਬਾਰ-ਬਾਰ ਬਾਰ-ਬਾਰ ਪੁੱਛਿਆ ਜਾਂਦਾ ਕਿ ਉਹ ਐਵੀਡੈਂਸ, ਉਹ ਸਬੂਤ ਕਿਹੜਾ ਹੈ।
ਰੂਥ ਸਾਰੀ ਟੀਮ ਨੂੰ ਲੈ ਕੇ, ਜਿਸ ਤਰੀਕੇ ਨਾਲ ਆਰਥਰ ਨੇ ਰੂਥ ਨੂੰ ਗਾਈਡ ਕੀਤਾ ਸੀ, ਉਸ ਤਰੀਕੇ ਨਾਲ ਵਾਈਟ ਹਾਊਸ ਦੇ ਵਿੱਚ ਆਫਿਸ ਦੇ ਇੱਕ ਵੱਡੇ ਆਫਿਸ ਦੇ ਵਿੱਚ ਉਸ ਦੀ ਨੁੱਕਰ ਦੇ ਵਿੱਚ ਇੱਕ ਛੋਟੇ ਕਮਰੇ ਦੇ ਵਿੱਚ ਰੱਖੀ ਇੱਕ ਅਲਮਾਰੀ ਸੀ, ਉਸ ਅਲਮਾਰੀ ਦੇ ਲਾਗੇ ਲੈ ਜਾਂਦੀ ਹੈ। ਇੰਟੈਲੀਜੈਂਸ ਵਾਲਿਆਂ ਨੂੰ ਕਹਿੰਦੀ ਹੈ ਕਿ ਕਿਰਪਾ ਕਰਕੇ ਇਸ ਅਲਮਾਰੀ ਨੂੰ ਖੋਲ੍ਹਣ ਦੇ ਵਾਸਤੇ ਹੁਕਮ ਕੀਤਾ ਜਾਵੇ। ਜਦੋਂ ਇੰਟੈਲੀਜੈਂਸੀ ਟੀਮ ਉਸ ਨੂੰ ਖੋਲ੍ਹਣ ਦਾ ਹੁਕਮ ਦਿੰਦੇ ਹਨ, ਉਸ ਅਲਮਾਰੀ ਨੂੰ ਖੋਲ੍ਹਣ ਲੱਗਿਆਂ ਵੀ ਦਿੱਕਤ ਆਉਂਦੀ ਹੈ, ਚਾਬੀ ਕਈ ਵਾਰ ਸਕਿੱਪ ਕਰਦੀ ਹੈ ਤੇ ਉਹ ਅਲਮਾਰੀ ਛੇਤੀ ਨਾਲ ਖੁੱਲ੍ਹਦੀ ਨਹੀਂ। ਤੇ ਰੂਥ ਉੱਥੇ ਉਹਨਾਂ ਨੂੰ ਕਹਿੰਦੀ ਹੈ, ਇੱਕ ਮਿੰਟ ਰੁਕ ਜਾਓ। ਉਹ ਪੁੱਛਦੀ ਹੈ ਕਿ ਅਲਮਾਰੀ ਖੋਲ੍ਹਣ 'ਚ ਇੰਨਾ ਟਾਈਮ ਕਿਉਂ ਲੱਗ ਰਿਹਾ ਹੈ, ਤੇ ਉੱਥੇ ਦੇ ਸਟਾਫ ਵੱਲੋਂ, ਆਫੀਸਰਸ ਵੱਲੋਂ ਦੱਸਿਆ ਜਾਂਦਾ ਹੈ, ਇੰਪੋਰਟੈਂਟ ਅਲਮਾਰੀ ਹੈ ਜਿਸ ਦੇ ਵਿੱਚ ਦਸਤਾਵੇਜ਼ ਰੱਖੇ ਗਏ ਨੇ, ਪਰ ਇਸ ਅਲਮਾਰੀ ਦੀ ਜਿਹੜੀ ਚਾਬੀ ਹੈ ਕਈ ਸਾਲਾਂ ਤੋਂ ਗੁੰਮ ਹੋ ਗਈ ਹੈ। ਇਸ ਦੇ ਲੌਕ ਦੀ ਦੂਜੀ ਚਾਬੀ ਬਣਾਈ ਗਈ ਹੈ ਡੁਪਲੀਕੇਟ, ਪਰ ਇਹਦੀ ਖਾਸੀਅਤ ਇਹ ਸੀ ਇਸ ਤਾਲੇ ਦੀ ਕਿ ਇਹ ਤਾਲਾ ਉਸੇ ਚਾਬੀ ਨਾਲ ਹੀ ਖੁੱਲ੍ਹਦਾ ਸੀ। ਡੁਪਲੀਕੇਟ ਚਾਬੀ ਖੋਲ੍ਹਦੀ ਤਾਂ ਹੈ ਪਰ ਬੜੀ ਪਰੇਸ਼ਾਨੀ ਹੁੰਦੀ ਹੈ, ਬੜਾ ਚਿਰ ਇਹਦੇ ਤੇ ਟਰਾਈ ਕਰਨਾ ਪੈਂਦਾ। ਰੂਥ ਮੁਸਕਰਾਉਂਦੀ ਹੈ ਅਤੇ ਨਾਲ ਹੀ ਉਸ ਇੰਟੈਲੀਜੈਂਸੀ ਟੀਮ ਨੂੰ ਨਾਲ ਲੈ ਕੇ ਜਾਂਦੀ ਹੈ ਦੂਸਰੇ ਕਮਰੇ ਦੇ ਵਿੱਚ, ਜਿੱਥੇ ਸਟੋਰੇਜ ਰੂਮ ਵਿੱਚ ਲੈ ਕੇ ਜਾਂਦੀ ਹੈ। ਸਟੋਰੇਜ ਰੂਮ ਵਿੱਚ ਚੀਜ਼ਾਂ ਪਰੇ ਕਰਦਿਆਂ ਕਰਦਿਆਂ ਡੱਬੇ ਦੇ ਪਿਛਲੇ ਪਾਸੇ ਇੱਕ ਪੁਰਾਣਾ ਟੇਬਲ ਪਿਆ ਹੁੰਦਾ ਹੈ। ਉਸ ਟੇਬਲ ਦੇ ਬਕਸੇ ਨੂੰ ਜਦੋਂ ਖੋਲ੍ਹਦੀ ਹੈ, ਉਹਦੇ ਵਿੱਚੋਂ ਉਹ ਪੁਰਾਣੀ ਚਾਬੀ ਕੱਢ ਕੇ ਤੇ ਉਸ ਇੰਟੈਲੀਜੈਂਸੀ ਵਾਲੀ ਟੀਮ ਦੇ ਹੱਥ ਤੇ ਰੱਖ ਦਿੰਦੀ ਹੈ ਤੇ ਕਹਿੰਦੀ, ਆਰਥਰ ਫੋਰਡ ਕਹਿੰਦਾ ਸੀ ਇਹੀ ਹੈ ਮੇਰਾ ਸਬੂਤ। ਸਾਰੇ ਦੇਖ ਕੇ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਨ। ਕਾਰਨ ਕੀ? ਇਹ ਚਾਬੀ ਦਾ ਇੰਨੇ ਸਾਲਾਂ ਤੋਂ, ਤਕਰੀਬਨ ਉਸ ਬੁੱਕ ਵਿੱਚ ਪੰਦਰਾਂ ਸਾਲ ਲਿਖੇ ਨੇ, ਪੰਦਰਾਂ ਸਾਲਾਂ ਤੋਂ ਗੁਆਚੀ ਹੋਈ ਚਾਬੀ ਦਾ ਲੱਭਣਾ ਤੇ ਉਹ ਰੂਥ ਦੁਆਰਾ ਲੱਭੇ ਜਾਣਾ ਤੇ ਰੂਥ ਦਾ ਦੱਸਣਾ ਕਿ ਇਹ ਮੈਨੂੰ ਆਰਥਰ ਫੋਰਡ ਨੇ ਦੱਸਿਆ ਸੀ, ਸਾਰਿਆਂ ਦੀ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਤੇ ਉਹਨਾਂ ਨੂੰ ਇਹ ਗੱਲ ਮੰਨਣੀ ਪੈਂਦੀ ਹੈ ਕਿ ਇਹ ਜਿਹੜੀ ਅਗੰਮੀ ਗੱਲਾਂ ਦੀ ਕਿਤਾਬ ਹੈ, ਇਹ ਆਰਥਰ ਫੋਰਡ ਦੀ ਆਤਮਾ ਹੀ ਰੂਥ ਕੋ ਲਿਖਵਾ ਰਹੀ ਹੈ। ਇਸ ਕਿਤਾਬ ਵਿੱਚ ਆਰਥਰ ਫੋਰਡ ਨੇ ਬਹੁਤ ਕੁਝ ਦੱਸਿਆ ਹੈ ਕਿ ਮੌਤ ਕਿਸ ਤਰ੍ਹਾਂ ਹੁੰਦੀ ਹੈ, ਮੌਤ ਤੋਂ ਬਾਅਦ ਕੀ ਹੁੰਦਾ ਹੈ, ਉੱਪਰ ਜਾ ਕੇ ਰੂਹਾਂ ਦਾ ਸਫ਼ਰ ਕੀ ਹੁੰਦਾ ਹੈ, ਕਿੰਨੇ ਪੜਾਅ ਹੁੰਦੇ ਹਨ। ਜਿੱਦਾਂ ਕਿ ਉਦਾਹਰਨ ਦੇ ਤੌਰ ਤੇ ਉਹ ਦੱਸਦਾ ਹੈ ਕਿ ਜਿਹੜਾ ਛੇਵਾਂ ਪੜਾਅ ਹੈ ਉਹ ਅੰਤਿਮ ਪੜਾਅ ਹੈ, ਉੱਥੇ ਜਾ ਕੇ ਰੂਹਾਂ ਸੰਪੂਰਨ ਹੋ ਜਾਂਦੀਆਂ ਹਨ, ਭਾਵ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੇ ਗੁਰਮੁਖੋ, ਜੇਕਰ ਅਸੀਂ ਜਪਜੀ ਸਾਹਿਬ ਵਿੱਚ ਖੰਡਾਂ ਵਾਲੀਆਂ ਪੌੜੀਆਂ ਦਾ ਜਾਪ ਕਰਦੇ ਹਾਂ ਤੇ ਪੰਜ ਪੜਾਅ ਬਣਦੇ ਹਨ ਅਤੇ ਆਰਥਰ ਪਹਿਲਾ ਪੜਾਅ ਜਿਹੜਾ ਉਹ ਮਨੁੱਖਾ ਜਨਮ ਨੂੰ, ਇਸ ਧਰਤੀ ਨੂੰ ਮੰਨ ਕੇ ਚੱਲਦਾ ਹੈ। ਜੇ ਅਸੀਂ ਇਸ ਧਰਤੀ ਨੂੰ ਤੇ ਮਨੁੱਖਾ ਜਨਮ ਨੂੰ ਨਾਲ ਰਲਾਉਂਦੇ ਹਾਂ ਤੇ ਛੇਵਾਂ ਪੜਾਅ ਸੱਚਖੰਡ ਵਾਲਾ ਬਣਦਾ ਹੈ, ਜਿਸ ਦੀ ਗੱਲ ਆਰਥਰ ਆਪਣੀ ਕਿਤਾਬ ਵਿੱਚ ਕਰਦਾ ਹੈ। ਇੰਨੀ ਇਮਾਨਦਾਰੀ ਨਾਲ ਉਹ ਗੱਲ ਕਰਦਾ, ਕਹਿੰਦਾ ਮੈਂ ਉੱਥੇ ਪਹੁੰਚਿਆ ਨਹੀਂ, ਪਰ ਜਿਹੜੀਆਂ ਰੱਬੀ ਬਖਸ਼ਿਸ਼ ਰੂਹਾਂ ਜਿਨ੍ਹਾਂ ਨਾਲ ਸਾਡਾ ਮੇਲ ਹੁੰਦਾ, ਉਹ ਸਾਨੂੰ ਉਸ ਸਥਾਨ ਦੀ ਉਪਮਾ ਦੱਸਦੇ ਹਨ। ਇਸ ਕਿਤਾਬ ਵਿੱਚ ਹੋਰ ਬੜੀਆਂ ਗੱਲਾਂ ਜਿਹੜੀਆਂ ਆਰਥਰ ਵੱਲੋਂ ਦੱਸੀਆਂ ਜਾਂਦੀਆਂ ਹਨ ਤੇ ਗੁਰਬਾਣੀ ਦੇ ਪਾਵਨ ਫਰਮਾਨ ਜਿਹੜੇ ਸਤਿਗੁਰਾਂ ਨੇ ਪਹਿਲਾਂ ਤੋਂ ਹੀ ਸਾਡੀ ਝੋਲੀ ਬਖਸ਼ਿਸ਼ ਕੀਤੇ ਹੋਣ, ਬਹੁਤ ਮੇਲ ਖਾਂਦੇ ਹਨ। ਜੇ ਆਪ ਜੀ ਚਾਹੁੰਦੇ ਹੋ ਕਿ ਉਹਨਾਂ ਗੱਲਾਂ ਦੀ ਵੀ ਆਪਾਂ ਸਾਂਝ ਪਾ ਸਕੀਏ, ਆਪ ਜੀ ਕਮੈਂਟ ਬਾਕਸ ਵਿੱਚ ਲਿਖ ਦੇਣਾ। ਇਸ ਵੀਡੀਓ ਦਾ ਅਗਲਾ ਪਾਰਟ ਅਸੀਂ ਆਰਥਰ ਨੇ ਦੱਸੀਆਂ ਉਸ ਕਿਤਾਬ ਵਿੱਚ ਮਰਨ ਤੋਂ ਬਾਅਦ ਦੀਆਂ ਗੱਲਾਂ ਤੇ ਗੁਰਬਾਣੀ ਦੇ ਪਾਵਨ ਫਰਮਾਨ, ਅਗਲਾ ਭਾਗ ਫੇਰ ਲੈ ਕੇ ਹਾਜ਼ਰ ਹੋਵਾਂਗੇ ਜੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।